ਅਸੀਂ ਨਾ ਤੁਹਾਡਾ ਕਵਰਿੰਗ ਕਰਨ ਜਾ ਰਹੇ ਸੀ, ਤੁਹਾਡੇ ਬਾਊਂਸਰ ਕਹਿ ਕੇ ਇਹ ਕਿਹਾ ਕਿ ਤੁਹਾਡੇ ਬਾਊਂਸਰ ਹਾਂ, ਦੇਖੋ, ਉਸ ਸ਼ਖਸ ਨੇ ਕਿਹਾ ਕਿ ਬਾਊਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਹੀ ਗਈ।
ਮੈਂ ਬਾਊਂਸਰ ਲੈ ਕੇ ਆਇਆ ਨਹੀਂ ਆ।
ਮੈਨੂੰ ਕਹਿੰਦੇ ਕਿ ਤੁਹਾਡੇ ਕਾਰਨ ਪੱਗ ਲੱਥੀ ਗਈ। ਮੈਂ ਕੁਝ ਕਿਹਾ ਵੀ ਨਹੀਂ ਸੀ। ਦੇਖੋ, ਇਹ ਤਰੀਕਾ ਬੋਲਣ ਦਾ।
ਦੇਖੋ, ਇੱਕ ਮਿੰਟ, ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਆ, ਜੇ ਪੰਜਾਬੀਅਤ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ, ਕਿ ਇਹ ਜਾਇਜ਼ ਆ? ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਣ ਕਰਦੇ ਪੰਜਾਬ ਦੇ ਵਿੱਚ, ਉਸ ਬਾਊਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨੂੰ ਦੇ ਨਾਲ ਬਦਤਮੀਜ਼ੀ ਕੀਤੀ, ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਬਾਊਂਸਰ ਕਹਿ ਕੇ।
ਮੈਂ ਬੰਬੇ ਤੋਂ ਇਕੱਲਾ ਹੀ ਆਇਆ, ਮੈਂ ਕੋਈ ਬਾਊਂਸਰ ਲੈ ਕੇ। ਮੇਰੇ ਕੋਲ ਇੰਨੇ ਸਾਲ ਹੋ ਗਏ, ਮੈਂ ਕਦੀ ਅੱਜ ਤੱਕ ਸਿਕਿਉਰਿਟੀ ਨਹੀਂ ਰੱਖੀ। ਤੁਹਾਡੀ ਪੱਗ ਮੇਰੀ ਪੱਗ ਹੈ, ਜਿੰਨੇ ਇੱਥੇ ਸਾਰੇ ਪਿੰਡਾਂ ਦੀ ਪੱਗਾਂ, ਉਹ ਮੇਰੀਆਂ ਖੁਦ ਦੀਆਂ ਪੱਗਾਂ ਨੇ। ਮੈਂ ਬਿਨਾਂ ਬਾਊਂਸਰਸ ਤੋਂ ਆਉਂਦਾ ਔਰ ਕਦੀ ਮੈਂ ਸਿਕਿਉਰਿਟੀ ਰੱਖੀ ਵੀ ਨਹੀਂ। ਔਰ ਜੇ ਤੁਹਾਡੇ ਲੱਗੀ ਹੈ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਤੇ ਵੀ ਲੱਗਿਆ, ਅਸੀਂ ਉਹ ਤੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ। ਪਰ ਤੁਸੀਂ ਬਸ ਖੁਸ਼ ਰਹੋ। ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡੀਆਂ ਤਕਲੀਫਾਂ ਨੇ, ਚਿਹਰੇ ਤੇ ਖੁਸ਼ੀਆਂ ਲਾਵਾਂਗੇ, ਮਿਲ ਕੇ ਜੱਫੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ। ਬਸ ਇਹ ਕਰਨਾ, ਹੋਰ ਕੁਝ ਨਹੀਂ ਕਰਨਾ।